ਉਹ ਫਿਰ ਬੋਲੀ, "ਮੈਂ ਚਾਹੁੰਦੀ ਹਾਂ ਤੂੰ ਮੈਨੂੰ ਇਸ ਤਰ੍ਹਾਂ ਪਿਆਰ ਕਰੇਂ ਜਿਵੇਂ ਇੱਕ ਕਵੀ ਆਪਣੇ ਗ਼ਮਗੀਨ ਵਿਚਾਰਾਂ ਨੂੰ। ਤੂੰ ਮੈਨੂੰ ਇਸ ਤਰ੍ਹਾਂ ਯਾਦ ਕਰੀਂ ਜਿਵੇਂ ਕੋਈ ਯਾਤਰੀ ਸ਼ਾਂਤ ਝੀਲ ਵਿੱਚੋਂ ਪਾਣੀ ਪੀਂਦਿਆਂ ਆਪਣੀ ਪਰਛਾਈ ਵੇਖਦਾ ਹੈ। ਤੂੰ ਮੈਨੂੰ ਇਸ ਤਰ੍ਹਾਂ ਯਾਦ ਕਰੀਂ ਜਿਵੇਂ ਇੱਕ ਮਾਂ ਜਨਮ ਲੈਣ ਤੋਂ ਪਹਿਲਾਂ ਮਰ ਚੁੱਕੇ ਬੱਚੇ ਨੂੰ ਕਰਦੀ ਹੈ, ਜਾਂ ਫਿਰ ਇਸ ਤਰ੍ਹਾਂ ਯਾਦ ਕਰੀਂ ਜਿਵੇਂ ਇੱਕ ਕਿਰਪਾਲੂ ਰਾਜਾ ਉਸ ਕੈਦੀ ਨੂੰ ਕਰਦਾ ਹੈ ਜੋ ਮਾਫ਼ੀ ਦਾ ਹੁਕਮ ਪਹੁੰਚਣ ਤੋਂ ਪਹਿਲਾਂ ਫਾਂਸੀ ਚੜ੍ਹਾ ਦਿੱਤਾ ਗਿਆ ਹੋਵੇ। ਮੈਂ ਚਾਹੁੰਦੀ ਹਾਂ ਤੂੰ ਮੇਰਾ ਸਾਥੀ ਬਣਿਆ ਰਹੇਂ ਅਤੇ ਮੇਰੀ ਇਹ ਇੱਛਾ ਹੈ ਕਿ ਤੂੰ ਮੇਰੇ ਪਿਤਾ ਕੋਲ ਆ ਕੇ ਇਕੱਲ ਵਿੱਚ ਉਸ ਨੂੰ ਧੀਰਜ ਦੇਵੀਂ, ਕਿਉਂਕਿ ਮੈਂ ਛੇਤੀ ਹੀ ਉਸ ਨੂੰ ਛੱਡ ਕੇ ਇੱਕ ਅਜਨਬੀ ਬਣ ਜਾਵਾਂਗੀ।" ਮੈਂ ਉਸ ਨੂੰ ਧਰਵਾਸ ਦਿੰਦਿਆਂ ਕਿਹਾ, "ਮੈਂ ਉਸੇ ਤਰ੍ਹਾਂ ਕਰਾਂਗਾ ਜੋ ਤੂੰ ਕਿਹਾ ਹੈ ਅਤੇ ਮੇਰੀ ਰੂਹ ਤੇਰੀ ਰੂਹ ਲਈ ਸੁਰੱਖਿਅਤ ਜਗ੍ਹਾ ਬਣੇਗੀ। ਮੇਰਾ ਦਿਲ ਤੇਰੀ ਖੂਬਸੂਰਤੀ ਲਈ ਰਿਹਾਇਸ਼ਗਾਹ ਅਤੇ ਮੇਰੀ ਛਾਤੀ ਤੇਰੇ ਦੁੱਖਾਂ ਲਈ ਕਬਰ ਹੋਵੇਗੀ, ਸਲਮਾ। ਤੈਨੂੰ ਉਸੇ ਤਰ੍ਹਾਂ ਪਿਆਰ।